ਘਟਨਾ ਹੋਈ ਹੈ, ਬਹੁਤ ਜ਼ਿਆਦਾ ਦੁਖਦਾਈ ਹੈ। ਹਰ ਬੰਦੇ ਦੀ ਆਤਮਾ ਇਸ ਘਟਨਾ ਨਾਲ ਕਲਪਦੀ ਹੈ। ਭੀਮ ਰਾਓ ਅੰਬੇਡਕਰ ਜਿਹੜੇ ਕਿ ਸੰਵਿਧਾਨ ਦੇ ਨਿਰਮਾਤਾ ਨੇ, ਸਾਰਾ ਮੁਲਕ ਉਹਨਾਂ ਦੇ ਸੰਵਿਧਾਨ ਦੇ ਮੁਤਾਬਕ ਚੱਲਦਾ ਹੈ। ਕਾਨੂੰਨ ਵਿਵਸਥਾ ਪੰਜਾਬ ਦੀ ਇਸ ਵੇਲੇ ਬਹੁਤ ਹੀ ਮਾੜੀ ਹੈ, ਇਹਦੇ ਕਰਕੇ ਇਹ ਘਟਨਾ ਹੋਈ ਹੈ। ਹਰ ਪਾਸੇ ਪੁਲਿਸ ਦਾ ਪੂਰਾ ਸਖਤ ਪਹਿਰਾ। 26 ਜਨਵਰੀ ਦਾ ਦਿਨ ਹੋਵੇ, ਕਿਉਂਕਿ 26 ਜਨਵਰੀ ਨੂੰ ਹੀ ਆਪਣਾ ਸੰਵਿਧਾਨ ਲਾਗੂ ਹੁੰਦਾ ਹੈ, ਉਸੇ ਦਿਨ ਨੂੰ ਚੁਣਿਆ ਗਿਆ ਹੈ। ਇਹਦਾ ਮਤਲਬ ਸਾਫ਼ ਹੈ, ਇਹਦੇ ਪਿੱਛੇ ਕੋਈ ਨਾ ਕੋਈ ਵੱਡੀ ਸਾਜ਼ਿਸ਼ ਹੈ। ਇਹ ਸਾਜ਼ਿਸ਼ ਦਾ ਪਰਦਾ ਫਾਸ਼ ਹੋਣਾ ਚਾਹੀਦਾ ਹੈ ਤੇ ਸੰਬੰਧਿਤ ਜਿਹੜੇ ਕਸੂਰਵਾਰ ਬੰਦੇ ਹੈ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਣੀ ਚਾਹੀਦੀ ਹੈ।
ਠੀਕ ਹੈ। ਗੱਲ ਸਮਝਦੇ ਹਾਂ, 26 ਜਨਵਰੀ ਦਾ ਦਿਨ ਹੋਵੇ, ਇੰਨੀ ਪੁਲਿਸ ਲੱਗੀ ਹੋਵੇ, ਉਹਦੇ ਬਾਵਜੂਦ ਵੀ ਇੰਨੀ ਬੇਅਦਬੀ ਕੀਤੀ ਹੋਵੇ, ਅਸੀਂ ਇਹਦਾ ਬਹੁਤ ਪੁਰਜੋਰ ਨਿਖੇਧੀ ਕਰਦੇ ਹਾਂ, ਕਿਉਂਕਿ ਅਸੀਂ ਬਾਬਾ ਜੀ ਦੇ ਡਾਕਟਰ ਅੰਬੇਦਕਰ ਦੀ ਜਿਹੜੀ ਬੇਅਦਬੀ ਕੀਤੀ ਹੈ, ਇਹ ਤਾਂ ਸਰਕਾਰ ਤੋਂ ਵੀ ਮੰਗ ਕਰਦੇ ਹਾਂ, ਇਹਨਾਂ ਤੇ ਕਰੜੀ ਤੋਂ ਕਰੜੀ ਨੂੰ ਸਜ਼ਾ ਦਿੱਤੀ ਜਾਵੇ, ਉਮਰ ਕੈਦ ਕੀਤੀ ਜਾਵੇ ਕਿ ਇਹਨਾਂ ਨੇ ਜਿਹੜੀ ਇਸ ਮੂਰਤੀ ਨੂੰ ਬਾਬਾ ਅੰਬੇਦਕਰ ਦੀ ਜੋ ਬੇਅਦਬੀ ਕੀਤੀ ਹੈ। ਪਰ ਇਹਦੇ ਪਿੱਛੇ ਇਹ ਸਮਝਦੇ ਹਾਂ ਵੀ ਇਹਦੇ ਕੋਈ ਹੋਰ ਸਾਜ਼ਿਸ਼ ਹੈ। ਪੰਜਾਬ ਸਰਕਾਰ ਨੂੰ, ਇਸ ਪ੍ਰਸ਼ਾਸਨ ਨੂੰ ਬਿਲਕੁਲ ਨਹੀਂ ਧਿਆਨ ਨਹੀਂ। 26 ਜਨਵਰੀ ਦਾ ਦਿਨ ਸੀ, ਨਾਕਾ ਹਰੇਕ ਥਾਂ ਚੌਂਕ ਤੇ ਲੱਗਿਆ ਸੀ। ਸਾਡੀ ਮਹਾਨ ਸ਼ਖਸੀਅਤ ਡਾਕਟਰ ਅੰਬੇਦਕਰ ਜੀ, ਜਿਹੜੇ ਏਡੇ ਵੱਡੇ ਸਮਾਜ ਦੇ ਸਾਡੇ, ਜੇ ਅੱਜ ਵੀ ਮੈਂ ਆਪਦੇ ਸਮਾਜ ਦੀ ਗੱਲ ਕਰਾਂ, ਜੇ ਅਸੀਂ 34 ਸੀਟਾਂ ਤੇ ਉਹਨਾਂ ਦਾ ਇਲੈਕਸ਼ਨ ਲੜਦੇ ਹਾਂ, ਡਾਕਟਰ ਅੰਬੇਦਕਰ ਦੀ ਦੇਣ ਹੈ। ਜੇ ਅੱਜ ਸਾਡੇ ਮੰਤਰੀਆਂ ਨੂੰ, ਜਿਹੜੇ ਐਮਐਲਏ ਹੈ, ਮੈਂ ਸਾਰਿਆਂ ਨੂੰ ਹੀ, ਸਾਰੇ ਸਮਾਜ ਨੂੰ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਇਹਨਾਂ ਨੂੰ ਇਕੱਠੇ ਹੋਣ ਦੀ ਲੋੜ ਹੈ। ਇਹ ਜਿਹੜੇ ਰਲ ਕੇ ਸਾਰੇ ਜਾਣੇ ਇਹਦਾ ਵਿਰੋਧ ਕਰਨ ਤੇ ਇਨਸਾਫ ਦਿਵਾਇਆ ਜਾਵੇ। ਸਰਕਾਰ ਤੋਂ ਵੀ ਇਹ ਮੰਗ ਕਰਦੇ ਆ, ਇਹਦੀ ਜਿਹੜੀ ਪਿੱਛੇ ਕੋਈ ਹੋਰ ਰਾਹ, ਐਵੇਂ ਨਹੀਂ ਇਹ ਜਿਹੜੀ ਬੇਅਦਬੀ ਕੀਤੀ ਗਈ ਹੈ, ਪਰ ਇਹਦੀ ਖੋਜ ਕੀਤੀ ਜਾਵੇ, ਜਿਹੜਾ ਉਹ ਇਨਸਾਨ ਹੈ ਉਹਨੂੰ ਉਮਰ ਕੈਦ, ਘੱਟੋ ਘੱਟ ਉਮਰ ਕੈਦ ਕੀਤੀ ਜਾਵੇ।
ਜਨਵਰੀ ਨੂੰ ਆਪਾਂ ਗਣਤੰਤਰ ਦਿਵਸ ਮਨਾਉਂਦੇ ਆ। ਉਹ ਕੀ ਹੁੰਦਾ ਜੀ ਵੀ ਆਪਣਾ ਸੰਵਿਧਾਨ ਲਾਗੂ ਹੋਇਆ ਸੀ। ਉਹ ਸੰਵਿਧਾਨ ਦੇ ਰਚਯਿਤਾ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੂੰ ਆਪਾਂ ਸਾਰੇ ਯਾਦ ਕਰਦੇ ਹਾਂ ਉਸ ਦਿਨ। ਪਰ ਉਸੇ ਦਿਨ ਹੀ ਇੱਕ ਦਰਬਾਰ ਸਾਹਿਬ ਦੀ ਜਿਹੜੀ ਹੈਰੀਟੇਜ ਸਟਰੀਟ ਹੈ, ਜਿੱਥੇ ਹਜ਼ਾਰਾਂ ਲੋਕਾਂ ਦੀ ਆਵਾਜਾਈ ਰਹਿੰਦੀ ਹੈ, ਪੁਲਿਸ ਪ੍ਰਸ਼ਾਸਨ ਉੱਥੇ ਰਹਿੰਦਾ, ਉੱਥੇ ਇੱਕ ਆਮ ਬੰਦਾ ਕੋਈ ਚੜ੍ਹ ਕੇ ਮੂਰਤੀ ਤੇ ਉਹਨੂੰ ਖੰਡਿਤ ਕਰਨ ਦੀ ਕੋਸ਼ਿਸ਼ ਕਰਦਾ ਹੈ, ਤਾਂ ਇਹਦੇ ਪਿੱਛੇ ਕੋਈ ਨਾ ਕੋਈ ਬਹੁਤ ਹੀ ਵੱਡੀ ਸਾਜ਼ਿਸ਼ ਹੈ। ਇਹ ਇੱਕ ਆਮ ਗੱਲ ਨਹੀਂ, ਉਹ ਸਿਰਫ ਇੱਕ ਮੋਹਰਾ ਹੈ ਜੀ। ਇਹ ਪੁਲਿਸ ਪ੍ਰਸ਼ਾਸਨ ਅੱਗੇ ਅਪੀਲ ਹੈ ਕਿ ਇਹਦੇ ਵਿੱਚ ਜੋ ਵੀ ਕੋਈ ਖਤਰਨਾਕ ਸਾਜ਼ਿਸ਼ ਰਚੀ ਹੈ ਕਿਸੇ ਨੇ ਵੀ, ਉਹਨੂੰ ਉਜਾਗਰ ਕੀਤਾ ਜਾਵੇ ਤੇ ਜੋ ਇਸ ਬੰਦੇ ਨੇ ਕੀਤਾ ਹੈ ਉਹਦੀ ਅਸੀਂ ਸਖਤ ਸ਼ਬਦਾਂ 'ਚ ਨਿੰਦਾ ਕਰਦੇ ਹਾਂ ਤੇ ਉਹਨੂੰ ਵੱਧ ਤੋਂ ਵੱਧ ਜੋ ਸਖਤ ਤੋਂ ਸਖਤ ਸਜ਼ਾ ਮਿਲਦੀ ਹੈ, ਕਾਨੂੰਨ ਮੁਤਾਬਕ ਸਜ਼ਾ ਦਿੱਤੀ ਜਾਵੇ ਤੇ ਇਹਦਾ ਸਾਰਾ ਪਰਦਾਫਾਸ਼ ਕੀਤਾ ਜਾਵੇ ਕਿ ਇਹ ਕਿਉਂ ਹੋਇਆ, ਜਦੋਂ ਚੱਪੇ ਚੱਪੇ ਤੇ ਪੁਲਿਸ ਤੈਨਾਤ ਸੀ, ਐਡਾ ਵਧੀਆ ਆਪਣਾ ਗਣਤੰਤਰ ਦਿਵਸ ਸਾਰਾ ਦੇਸ਼ ਮਨਾ ਰਿਹਾ ਸੀ, ਇਹ ਉਦੋਂ ਇਹ ਕੰਮ ਕੀਤਾ, ਇਹ ਕਿਤੇ ਨਾ ਕਿਤੇ ਭਾਈਚਾਰਾ ਤੋੜਨ ਲਈ ਕੀਤਾ, ਕਿਤੇ ਨਾ ਕਿਤੇ ਆਪਣੇ ਪੰਜਾਬ ਦਾ ਜੋ ਮਾਹੌਲ ਹੈ ਉਹ ਖਰਾਬ ਕਰਨ ਲਈ ਕੀਤਾ ਹੈ। ਇਹਦੇ ਪਿੱਛੇ ਕੀ ਸਾਜ਼ਿਸ਼ ਹੈ ਜੀ, ਇਹਦਾ ਪਰਦਾਫਾਸ਼ ਜ਼ਰੂਰ ਹੋਣਾ ਚਾਹੀਦਾ ਜੀ। ਧੰਨਵਾਦ।
ਡਾਕਟਰ ਅੰਬੇਦਕਰ ਅਮਰ ਰਹੇ।